ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਦੇਸੀ ਮੁਰਗੀ ਆਪਣੇ ਕੋਲੇ ਜਿੰਨੀ ਵੀ ਲੋੜ ਹੈ ਤੁਹਾਨੂੰ ਮਿਲ ਜੂਗੀ। R I R black Australorp ਸਭ ਤੋਂ ਵਧੀਆ ਮੁਰਗੀ ਹੈ, ਆ ਏ ਗ੍ਰੇਡ ਮੁਰਗੀ ਹੈ ਆਪਣੇ ਕੋਲੇ, ਵਧੀਆ ਵੀ ਮੁਰਗੀ ਹੈ ਜੀ। ਆਰ I R top ਦੀ ਮੁਰਗੀ ਹੈ, ਆਂਡਾ ਸ਼ੁਰੂ ਹੋ ਚੁੱਕਿਆ ਹੈ। ਤੇ ਜਿੰਨਾ ਵੀ ਮੇਰੇ ਭੈਣ ਭਰਾਵਾਂ ਨੂੰ ਲੋੜ ਹੈ, ਉਹ ਦੇਸੀ ਮੁਰਗੀ ਜਿੰਨੀ ਵੀ ਲੈਣੀ ਹੈ ਲੈ ਸਕਦੇ ਹੋ। ਤੇ ਆਹ ਦੇਖੋ, ਏ ਗ੍ਰੇਡ, ਏ ਗ੍ਰੇਡ ਮੁਰਗੀ ਹੈ, ਏ ਗ੍ਰੇਡ। ਲਓ ਜੀ, ਏ ਗ੍ਰੇਡ ਮੁਰਗੀ, ਆਰ I R ਤੇ ਬਲੈਕ ਐਸਟਰਲੋਪ, ਦੇਖੋ ਜੀ। ਤੇ ਲਿਜਾ ਸਕਦੇ ਹੋ ਜੀ, ਦੇਖ ਸਕਦੇ ਹੋ ਮੁਰਗੀ ਆਪਣੀ ਸਾਰੀ ਵਧੀਆ। ਮੁਰਗੇ ਚਾਹੀਦੇ ਨੇ, ਮੁਰਗੇ ਮਿਲ ਜਾਣਗੇ। ਤੇ R I R black Australorp ਮੁਰਗੀਆਂ ਦੇ ਚਾਹਵਾਨ, ਜਿੰਨੀ ਵੀ ਤੁਹਾਨੂੰ ਮੁਰਗੀ ਦੀ ਲੋੜ ਹੈ ਉਹ ਸਾਡੇ ਤੋਂ ਤੁਸੀਂ ਲੈ ਸਕਦੇ ਹੋ ਜੀ। ਸ਼ਾਨਦਾਰ ਮੁਰਗੀ ਹੈ, ਸ਼ਾਨਦਾਰ। ਦੇਖੋ, ਆਂਡੇ ਦੇ ਰਹੀ ਹੈ ਮੁਰਗੀ ਆਪਣੇ ਕੋਲੇ ਸਾਰੀ। ਦੇਖੋ, ਖੁਰਲੀਆਂ 'ਚ ਆਂਡੇ ਦਿੰਦੀ ਹੁੰਦੀ ਹੈ। ਤੇ R I R black Australorp ਮੁਰਗੀ ਜਿੰਨੀ ਵੀ ਚਾਹੀਦੀ ਹੈ, ਦੇਖੋ ਜੀ। ਤੇ ਬਾਕੀ ਹਲਦੀ ਪਾਉਣੀ ਜ਼ਰੂਰੀ ਹੈ ਜੀ, ਹਲਦੀ ਪਾ ਦਿਆ ਕਰੋ ਮੁਰਗੀ ਨੂੰ। ਤੇ ਜਿਹੜੇ ਵੀ ਤੁਹਾਡੇ ਕੋਲ ਬਰਡ ਰੱਖੇ ਹੋਏ ਨੇ, ਇਹਨਾਂ ਨੂੰ ਹਲਦੀ ਪਾ ਦਿਆ ਕਰੋ ਤੇ ਲਸਣ ਪਾਇਆ ਕਰੋ, ਇਹ ਚੀਜ਼ਾਂ ਜ਼ਰੂਰੀ ਨੇ। ਤੇ ਕੈਲਸ਼ੀਅਮ, ਮਲਟੀਵਿਟਾਮਿਨ, ਜੇ ਜ਼ਿਆਦਾ ਜਾਣਕਾਰੀ ਲੈਣੀ ਹੈ ਤੁਸੀਂ ਸਾਨੂੰ ਸੰਪਰਕ ਕਰ ਲਿਆ ਕਰੋ, ਫੋਨ ਕਰ ਸਕਦੇ ਹੋ। ਤੇ ਇੱਕ ਮੈਂ ਹੋਰ ਗੱਲ ਤੁਹਾਨੂੰ ਕਹੂੰਗਾ ਸਾਰੇ ਮੇਰੇ ਭੈਣ ਭਰਾਵਾਂ ਨੂੰ ਕਿ ਕਦੇ ਵੀ ਮਾੜੀ ਬਰੀਡ ਨਾ ਲਿਓ, ਜਾਂ ਤਾਂ ਆਰ I R ਲਓ ਜਾਂ ਸੋਨਾਲੀ ਲੈ ਲਓ ਤੇ ਬਲੈਕ ਐਸਟਰੋਲੋਪ ਲੈ ਲਓ। ਇਹ ਵਧੀਆ ਬਰੀਡ ਨੇ ਸਾਰੀਆਂ, ਜੇ ਆਂਡੇ ਲਈ ਕੰਮ ਕਰਨਾ ਹੈ। ਠੀਕ ਹੈ ਜੀ, ਆਂਡੇ ਦੀ ਬਰੀਡ, ਆਂਡੇ ਵਾਲੀ ਬਰੀਡ ਹੈ ਇਹ। ਆਰ I R top the breed ਹੈ ਤੇ ਬਲੈਕ ਐਸਟਰੋਲੋਪ ਵਧੀਆ ਬਰੀਡ ਹੈ ਤੇ ਸੋਨਾਲੀ ਵੀ ਵਧੀਆ। ਇਹ ਹੈਗੀਆਂ ਆਂਡੇ ਲਈ। ਤੇ ਜੇ ਆਪਾਂ ਕਹੀਏ ਵੀ ਡਬਲ ਐਫ ਜੀ ਆਂਡਾ ਨਹੀਂ ਦਿੰਦੀ, ਡਬਲ ਐਫ ਜੀ ਵੇਟ ਜ਼ਰੂਰ ਕਰ ਜਾਂਦੀ ਹੈ। ਆਪਾਂ ਦੇਖ ਲੈਂਦੇ ਵੀ ਬੜੀ ਹੈਵੀ ਮੁਰਗੀ ਹੈ, ਪਰ ਉਹ ਚੱਕਰ 'ਚ ਕਦੇ ਵੀ ਨਾ ਫਸਿਓ ਤੁਸੀਂ। ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਵੀ ਉਸ ਚੱਕਰ ਦੇ ਵਿੱਚ ਨਾ ਫਸਿਓ ਕਦੇ ਵੀ। ਉਹ ਮੁਰਗੀਆਂ ਆਂਡਾ ਬਿਲਕੁਲ ਨਹੀਂ ਦਿੰਦੀਆਂ, ਬਹੁਤ ਘੱਟ ਆਂਡਾ ਦਿੰਦੀਆਂ ਨੇ ਜਿਹੜੀਆਂ ਡਬਲ ਐਫ ਜੀ ਨੇ। ਇਹ ਨੋਟ ਕਰ ਲਿਓ, ਠੀਕ ਹੈ ਜੀ।
ਤੇ ਜੇ ਤੁਸੀਂ ਆਂਡੇ ਲਈ ਮੁਰਗੀ ਲੈਣੀ ਹੈ ਤਾਂ RiR ਤੇ ਬਲੈਕ ਐਸਟਰਲੋਪ ਖਰੀਦੋ। ਸ਼ਾਨਦਾਰ ਮੁਰਗੀ ਹੁੰਦੀ ਹੈ, ਵਧੀਆ ਮੁਰਗੀ ਹੁੰਦੀ ਹੈ ਇਹ। ਠੀਕ ਹੈ ਜੀ। ਆਹ ਆਪਾਂ RiR ਮੁਰਗੀ ਸੇਲ ਕਰਨੀ ਹੈ, ਸਾਰੀ ਆਂਡਾ ਦੇ ਰਹੀ ਹੈ, ਵਧੀਆ ਮੁਰਗੀ ਹੈ, ਜਿੰਨੀ ਵੀ ਲੋੜ ਹੈ ਤੁਹਾਨੂੰ ਮਿਲ ਜੂਗੀ। ਦੇਖੋ, ਬਹੁਤ ਵਧੀਆ ਬਰੀਡ ਹੈ ਆਪਣੇ ਕੋਲੇ, ਜਿੰਨੀ ਵੀ ਲੋੜ ਹੈ ਤੁਸੀਂ ਲੈ ਸਕਦੇ ਹੋ। ਦੇਖੋ, ਸ਼ਾਨਦਾਰ। ਠੀਕ ਹੈ ਜੀ। ਤੇ ਇਹ ਤੁਹਾਡੇ ਲਈ ਹਾਜ਼ਰ ਆ ਆਪਾਂ ਲੈ ਕੇ ਵਧੀਆ ਬਰੀਡ ਦੀ ਮੁਰਗੀ। ਤੇ ਪਿੰਡ ਹੇੜੀ ਕੇ, ਜ਼ਿਲ੍ਹਾ ਸੰਗਰੂਰ, ਧੂਰੀ, ਬਰਨਾਲਾ, ਮਲੇਰਕੋਟਲਾ ਦੇ ਨੇੜੇ ਪਿੰਡ ਹੈ ਆਪਣਾ ਹੇੜੀ ਕੇ, ਹੇੜੀ ਕੇ ਪਿੰਡ ਹੈ ਜੀ। ਤੇ ਮੁਰਗੀ ਗਰੰਟੀ ਵਾਲੀ ਮੁਰਗੀ ਹੈ।